ਲਓ ਵੀ ਕਰਤੀ ਅੱਜ ਆਪਾਂ ਪਹਿਲੇ ਬਲੌਗ ਦੀ ਸ਼ੁਰੂਆਤ। ਰਾਮਪੁਰੇ ਫੂਲ ਦੇ ਵਿੱਚ ਪਹੁੰਚੇ ਆਂਗੇ, ਫੂਲ ਬਾਜ਼ਾਰ ਦੇ ਵਿੱਚ। ਨਾਲ ਆ ਯਾਰ ਪੱਕਾ ਪੰਡਤ ਫੂਲ ਵਾਲਾ। ਤੇ ਅੱਜ diwali ਦਾ ਹੈਗਾ ਦਿਨ ਆ, ਦੇਖ ਸਕਦੇ ਹੋ ਬਈ। ਤੇ ਆ ਦੁਕਾਨਾਂ ਦੇਖੋ ਪੂਰੀਆਂ ਸਜਾਈਆਂ ਪਈਆਂ। ਆਹਾ ਹਾ ਹਾ, ਪਹਿਲਾ ਆ ਗਿਆ ਮੁੰਡਾ ਕੁਲਚੇ ਵਾਲਾ। ਬੱਲੇ ਬੱਲੇ, ਦੇਖ ਓਏ ਬਾਈ, ਪੂਰੀ ਰੌਣਕ ਆ ਬਈ ਫੂਲ ਬਾਜ਼ਾਰ ਦੇ ਵਿੱਚ। ਹੂੰ diwali ਦਾ ਦਿਨ ਆ। ਆਹ ਪੀਪਣੀਆਂ ਲਈ ਫਿਰਦਾ ਇੱਕ, ਆਹ ਦੇਖੋ ਕੂਲਰ ਚੱਕੀ ਫਿਰਦੇ ਹੈਗੇ। ਬੱਲੇ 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 ਬੱਲੇ, ਵਾਹ ਕਿਆ ਬਾਤ ਆ ਬਾਈ। ਰਾਮਪੁਰਾ ਫੂਲ ਦੀ ਜਿਹੜੀ ਫੂਲ ਬਾਜ਼ਾਰ ਦੀ ਵੀਡੀਓ ਹੈਗੀ, ਐ ਪੂਰੀ ਪਟਾਕੇ ਹੋਏ ਆ, ਲਟਰ ਪਟਰ ਸਾਰਾ ਕੁਛ ਹੀ ਚੱਕੀ ਫਿਰਦੇ ਆ ਚੋਬਰ ਆ ਬਾਈ। ਸ਼ੋਪਿੰਗ ਕਰਕੇ ਆ ਦੇਖ ਲਓ ਝੋਲਾ, ਪਤਾ ਨਹੀਂ ਦੇਖ ਪੜਾਕੇ ਲਈ ਜਾਂਦਾ ਬਾਈ, ਪਾਊ ਪੜਾਕੇ ਅੱਜ। ਬੱਲੇ ਬੱਲੇ, ਨਾਲ ਸਿਓ ਆ ਲੁੱਬੀ ਮੋਟਰਾਂ ਵਾਲੇ ਆ ਗਏ, ਇਹ ਵੀ ਮਸ਼ਹੂਰੀ ਕਰੀ ਜਾਂਦੇ ਅੱਜ diwali ਵਾਲੇ ਦਿਨ। ਹਾਂ ਵੀ ਪਿੱਛੇ ਮੁੜ ਕੇ ਝਾਕਦਾ ਕੀ ਹੋ ਗਿਆ ਹੈ? ਲੈ ਲੰਘ ਗਿਆ ਗਾ। ਹਾਂ ਦੇਖ ਓਏ ਬਾਈ, ਇਹੋ ਜਿਹੀ ਚੀਜ਼ ਨਹੀਂ ਯਾਰ ਦੇਖਣ ਨੂੰ ਕਦੇ ਮਿਲੀ। ਦੇਖੋ ਫੁੱਲ, ਆਹਾ ਹਾ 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 ਹਾ, ਬੱਲੇ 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 ਬਈ, ਕਮਾਲ ਹੀ ਕੀਤੀ ਪਈ ਆ ਉਹ ਫੂਲ ਬਾਜ਼ਾਰ ਦੀ ਤਾਂ। ਲੈ ਗੱਡੀ ਤੇ ਗਾ ਲਾਈਟਾਂ ਮਾਰਦਾ, ਬੱਲੇ ਬੱਲੇ ਬੱਲੇ, ਦੇਖੋ ਬਈ ਪੜਾਕੇ, ਬੱਲੇ ਬੱਲੇ। ਆ ਬਾਬਾ ਕਿੱਧਰ ਫਿਰਦਾ? ਸਾਈਡ ਤੇ ਹੋ ਮਾੜਾ ਜਿਹਾ, ਤੈਨੂੰ ਪਤਾ ਨਹੀਂ ਅਜੇ ਬਲੌਗ ਬਣਾਈ ਜਾਂਦੇ ਹੈਗੇ। ਆਹ ਲਾਈਟ ਜਗੀ ਜਾਂਦੇ ਵੱਡੇ ਭਾਈ, ਲਾਈਟ ਬੰਦ ਕਰ। ਨਾਲ ਗੋਲ ਗੱਪੇ। ਵਾਹ, ਆਹ ਦੇਖੋ ਬਾਈ, ਮਿੱਟੀ ਦੀਆਂ ਬਣਾਈਆਂ ਵੀਆਂ, ਤਾਂ ਮਤਲਬ ਵੀ ਆਪਾਂ ਸੀ ਦੀਵੇ 'ਚ ਕਹਿ ਦਈਏ ਆਪਾਂ। ਬੱਲੇ ਬੱਲੇ ਬੱਲੇ, ਆ ਬੇਬੇ ਵਰਗੇ ਲੰਘੇ ਸ਼ਾਪਿੰਗ ਕਰਕੇ। ਆ ਯਾਰ ਮੂਹਰੀ ਤੁਰਿਆ ਫਿਰਦਾ, ਚਾਹੁੰਦਾ ਕੀ ਆ? ਕਦੇ ਐਨਕਾਂ ਲਾ ਲੂ, ਕਦੇ ਲਾ ਲੂਗਾ। ਲੈ ਵਾਹ ਵੀ ਵਾਹ, ਆ ਦੇਖੋ ਬਾਈ, ਆ ਆ ਗਿਆ ਬਾਈ। ਸਾਰੇ ਬਾਜ਼ਾਰ ਦੇ ਵਿੱਚ ਜਲੇਬੀਆਂ ਬਹੁਤ ਮਸ਼ਹੂਰ ਸੀ ਮੁੰਡੇ ਦੀਆਂ। ਵਾਹ ਵੀ ਵਾਹ, ਪਹਿਲਾਂ ਖਾਧੀਆਂ ਵੀ ਤੇ ਬਾਅਦ ਚ ਵੀਡੀਓ ਵੀ ਬਣਾਈ। ਹੂੰ ਨਾਲ ਸੀ ਪੰਡਤ। ਲੈ ਲੈ ਲੈ, ਬੱਲੇ ਬੱਲੇ, ਬ ਕਾਕਾ ਸਾਈਡ ਤੇ ਖੜੋ ਮਾੜਾ ਜਿਹਾ। ਕੇਲੇ ਸਿਓ ਵਾਲਾ ਵੀ ਆ ਗਿਆ।